ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪੁੱਛ ਲੈ ਜਾਓ। ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਉਦੋਂ ਨਾਲ ਵੇਖਿਆ ਮਾਲ ਤਾਂ ਫੇਰ ਇਕੱਠਾ ਕੀਤਾ ਵੇਖਿਆ।
ਅੱਛਾ।
ਵੱਛੀਆਂ ਕੱਲ ਸੋਚਿਆ ਸੀ ਵੀ ਚਾਰ ਪਾਉਣੀਆਂ ਆਪਾਂ, ਹੋਰ ਆਂਦੀਆਂ ਸੀ, ਇੱਕ ਗੱਭਣ ਸੀ ਤੇ ਇੱਕ ਸੂਈ ਸੀ।
ਅੱਛਾ। ਅੱਛਾ।
ਤੇ ਉਹ ਜਦੋਂ ਤੁਹਾਨੂੰ ਬੇਟੇ ਨੇ ਰਾਤੀ ਕਾਲ ਕੀਤੀ ਤੇ ਉਹਦੇ ਮਗਰੋਂ ਦੋ ਜਿਹੜੀਆਂ ਵਪਾਰੀ ਪਾ ਕੇ ਲੈ ਗਏ ਵੇਚਣ ਵਾਲੇ।
ਅੱਛਾ, ਵੇਚਣ ਵਾਲੇ ਲੈ ਗਏ ਫਿਰ।
ਹੁਣ ਆਹ ਤਿੰਨਾਂ ਗਾਵਾਂ ਦੀ ਵੀਡੀਓ ਪਾਉਣ ਲੱਗੇ ਮੈਂ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਚੋਗਾਵੇਂ ਦੀ ਬੈਕ ਸਾਈਡ ਥਾਣੇ ਦੇ ਨਾਲ ਹੀ ਆਪਣਾ ਪਿੰਡ ਹੈ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਮੋਬਾਈਲ ਹੈਗਾ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ, ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ।
ਠੀਕ ਹੈ, ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ ਹੈਗੀਆਂ ਅੱਜ ਸਾਰੀਆਂ ਜਰਸੀ ਕ੍ਰੋਸ 'ਚ।
ਹਾਂਜੀ, ਇਹ ਵੈੜ ਅੱਜ ਚੌਥਾ ਦਿਨ ਹੋਇਆ ਹਰਪ੍ਰੀਤ ਜੀ ਸੂਈ ਨੂੰ।
ਅੱਛਾ।
ਐ ਮੌਕਾ ਤੇਰਾਂ ਤੋਂ ਚੌਦਾਂ ਕਿਲੋ ਬੋਲਾ ਰੈਡੀ ਆ ਜਿਹੜਾ ਤਿਆਰ ਮੌਕੇ ਤੇ।
ਠੀਕ, ਤਿਆਰ ਮੌਕੇ ਤੇ।
ਇਹ ਵੀਰ ਉਹਨਾਂ ਨੇ ਵੈੜ ਤੇ ਪਿਛਲੇ ਸੂਏ ਤਰਵੰਜਾ ਹਜ਼ਾਰ ਦੀ ਆਂਦੀ, ਤੇ ਬੇਟਾ ਉਹਨਾਂ ਦਾ ਇੱਕ ਬਾਹਰ, ਇਹਦਾ ਦੂਜਾ ਵੀ ਚਲ ਗਿਆ, ਤੇ ਉਹ ਬਾਪੂ ਜੀ ਦੁਕਾਨ ਕਰਦੇ ਉਹਨਾਂ ਕੋਲ ਸਾਂਭੀ ਨਹੀਂ ਗਈ।
ਅੱਛਾ। ਅੱਛਾ।
ਉਹ ਆਂਦਾ ਪੁੱਤ ਅਠਾਰਾਂ ਕਿਲੋ ਵੱਛੀ ਨੇ ਦੁੱਧ ਭਰਿਆ, ਤੇ ਇਹ ਮੌਕਾ ਜਿਹੜੀ ਤੇਰਾਂ ਤੋਂ ਚੌਦਾਂ ਕਿਲੋ ਬੋਲਾ ਤਿਆਰ ਹੈ, ਵੱਛੀ ਮਗਰ ਆ ਵੇਖੋ ਨਾੜੂ ਨਾਲ ਹੈ, ਤਾਜ਼ੀ ਸੂਈ।
ਅੱਛਾ। ਠੀਕ ਹੈ, ਤਾਜ਼ਾ ਹੀ ਬੱਚਾ। ਚਲੋ ਖੋਲੋ ਹਾਂ ਫਿਰ ਤੋਰ ਦਈਏ।
ਫਿਰ ਚੋਣ ਬੜੀ ਸਾਫ ਸੁਥਰੀ ਹੈ ਜੀ, ਦੁੱਧ ਅਠਾਰਾਂ ਕਿਲੋ ਭਰੂਗੀ ਉਹ, ਹੋ ਸਕੇ ਅਠਾਰਾਂ ਤੋਂ ਟੱਪ ਜਾਵੇ।
ਕਿੰਨਾ ਕੁ ਦੁੱਧ ਕਰੀ ਜਾਊਗੀ ਯਾਰ ਕੀ ਉਤਰਾ? ਅੱਛਾ, ਮਗਰ ਵੱਛੀ ਸੋਹਣੀ ਹੈ ਉਤਰਾ।
ਚੰਗਾ ਟੀਕਾ ਭਰਾਇਆ ਤਾਂ ਬੇਟਾ ਵੀ ਬਾਹਰ ਚਲ ਗਿਆ ਉਹਨਾਂ ਦਾ।
ਠੀਕ ਆ,
ਹਾਂਜੀ ਹਰਪ੍ਰੀਤ ਜੀ, ਜਿੰਨੀ ਉੱਤੋਂ ਉਨੀ ਵੇਖੋ ਵੈੜ ਥੱਲਿਓਂ
ਲੈ ਜਾ ਲੈ ਜਾ ਤੋਰ ਦੋ। ਬਾਕੀ ਇਹ ਆ ਵੀ ਚਲੋ ਥੱਲਿਓਂ ਚੰਗੀ ਆ, ਕੱਦ ਕਾਠੀ ਵੀ ਚੰਗਾ ਵਾ ਤੇ ਸਰੀਰੋਂ ਥੋੜੀ ਕਕਾਰੀ ਆ। ਜਿਸ ਤਰ੍ਹਾਂ ਹੁਣੇ ਵੀਰ ਜੀ ਨੇ ਦੱਸਿਆ ਵੀ ਥੋੜੀ ਜਿਹੀ ਸਾਂਭ ਘੱਟ ਕੀਤੀ ਗਈ ਆ।
ਸਾਹ ਘੱਟ ਹੋ ਗਈ ਉਹਨਾਂ।
ਬਾਕੀ ਜਿਹੜਾ ਸਾਂਭਣ ਵਾਲਾ ਲੈ ਜਾਊਗਾ ਤੇ ਰਾਜੀ ਵੀ ਹੋ ਜਾਊਗੀ, ਤੇ ਇਹਨੇ ਦੁੱਧ ਵੀ ਚੰਗਾ ਕੱਢੀ ਜਾਣਾ ਹੈ। ਇਹਨੇ ਸਿਆਲ ਵੀ ਦੁੱਧ ਚਵਾਈ ਜਾਣਾ ਤੇ ਗਰਮੀਆਂ ਵੀ ਦੁੱਧ ਚਵਾਈ ਜਾਣਾ। ਚਵਾ ਚਵਾ ਓਕੇ ਜੇ ਪੂਰਾ?
ਇਹ ਹੈਗੀ ਵੀ ਸ਼ਾਹੀ ਆ। ਮੈਂ ਕਿਹਾ ਹੁਣੇ ਤੁਹਾਨੂੰ ਬੇਟਾ ਚਵਾਉਣਾ, ਇੰਨੇ ਨਹੀਂ ਮੋਟੀ ਧਾਰ ਆ ਜੀ,
ਠੀਕ ਹੈ, ਛੱਡੋ ਬੱਚਾ ਫਿਰ।
ਕੋਈ ਰੱਸੀ ਨਹੀਂ, ਕੋਈ ਰੱਸੀ ਨਹੀਂ, ਇਸ ਤਰ੍ਹਾਂ ਥੱਲੇ ਉਹਨੇ।
ਠੀਕ ਹੈ,
ਉਹਨਾਂ ਨੇ ਤਾਂ ਮੈਨੂੰ ਪਹਿਲਾਂ ਆਖਿਆ, ਮੈਂ ਕਿਹਾ ਸੌਦਾ ਬਾਅਦ ਚ ਕਰੀ ਪੁੱਤ, ਪਹਿਲਾਂ ਚੋ ਕੇ ਵੇਖ।
ਅੱਛਾ ਅੱਛਾ,
ਆਂਦਾ ਪਹਿਲੇ ਚਵਾਉਣੀ ਆ ਨਾ, ਫੇਰ ਤੇਰੇ ਨਾਲ ਸੌਦਾ ਕਰਨਾ।
ਠੀਕ ਹੈ। ਆਹ ਜਿਹੜੀ ਵੱਛੀ ਛੱਡਤੀ ਆ ਥੱਲੇ। ਤੇ ਉਹ ਤਰ੍ਹਾਂ ਕਿੰਨਾ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਜੇ ਰਾਜੀ ਪਲੀ ਹੁੰਦੀ ਤੇ ਸੱਠ ਹਜ਼ਾਰ ਦੀ ਵੱਛੀ ਸੀ।
ਹਾਂਜੀ।
ਹੁਣ ਤਾਂ ਹਰਪ੍ਰੀਤ ਜੀ ਨਾ ਕਿੱਲੇ ਦਾ ਚਾਲੀ ਹਜ਼ਾਰ ਚ ਮਾਨਤਾਨ ਕਰਦਾ ਕਰਦਾ, ਕੋਈ ਗੱਲ ਨਹੀਂ।
ਅੱਛਾ, ਚਾਲੀ ਹਜ਼ਾਰ ਚੋਂ ਕਰ ਦੋਗੇ ਮਨ ਤਾਂ ਕੋਈ ਫੋਨ ਲਾਊਗਾ।
ਵੱਛੀ ਵੀਹ ਕਿਲੋ ਦੁੱਧ ਵਾਲੀ ਆ।
ਹਾਂਜੀ।
ਹਾਂਜੀ,
ਹੁਣ ਮੌਕੇ ਤੇ ਕਿੰਨਾ ਤਿਆਰ ਦੱਸਿਆ ਜੀ?
ਤੇਰਾਂ ਤੋਂ ਚੌਦਾਂ ਕਿਲੋ।
ਤੇਰਾਂ ਚੌਦਾਂ ਲੀਟਰ ਜਿਹੜਾ ਤਿਆਰ ਹੈ।
ਹਾਂ,
ਠੀਕ ਹੈ। ਥਣ ਦੇਖ ਸਕਦੇ, ਬਾਕੀ ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਇਹ ਤਾਂ ਮੱਝ ਹੀ ਇੱਕ ਸਾਲ ਦੀ ਹਰਪ੍ਰੀਤ ਜੀ, ਫਿਰ ਸ਼ਾਹੀ ਆ ਕ੍ਰੋਸ ਆ ਨਾ, ਸ਼ਾਹੀ ਆ ਜਰਸੀ ਕ੍ਰੋਸ ਹੈ, ਫਿਰ ਕੋਈ ਭੂਰ ਛੱਟਾ ਨਹੀਂ ਹੈ।
ਠੀਕ ਹੈ। ਹਾਂਜੀ।
ਜਾਂ ਗੱਲ ਕਰਕੇ
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਠੰਡੀ ਧੀਰੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਰੱਸੀ ਕੋਈ ਨਹੀਂ ਜੀ, ਉਹਨਾਂ ਮਰਨਾ ਬਿਨਾਂ ਰੱਸੀ ਤੋਂ ਆ ਜੀ।
ਠੀਕ ਹੈ। ਤੇ ਹੁਣ ਆਹ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਅੱਜ ਦਸ ਦਿਨ ਹੋ ਗਏ ਹਰਪ੍ਰੀਤ ਜੀ।
ਮਗਰ ਕੀ ਜੀ ਇਹਦੇ?
ਇਹਦੇ ਮਗਰ ਵੱਛੀ ਆ ਜੀ, ਇਹ ਇੱਕ ਮਗਰ ਵੱਛਾ ਜੀ।
ਇਹਦੇ ਮਗਰ ਵੀ ਅੱਜ ਸਾਰੀਆਂ ਮਗਰ ਵੱਛੀਆਂ ਹੀ ਆ ਕਿ? ਅੱਛਾ, ਇੱਕ ਮਗਰ ਵੱਛਾ।
ਹਾਂਜੀ, ਤੇ ਇਹਦੇ ਮੌਕੇ ਜਿਹੜਾ ਬਾਰਾਂ ਲੀਟਰ ਤਿਆਰ ਹੈ ਜੀ।
ਤੇ ਇਹਦੇ ਕੋਲ ਦੁੱਧ ਤਿਆਰ ਬਾਰਾਂ ਲੀਟਰ।
ਹਾਂ, ਤੇ ਦਸ ਦਿਨ ਦੀ ਸੂਈ ਹੋਈ ਜੇ।
ਅੱਛਾ,
ਹਾਂ, ਥਣ ਥੁਣ ਵੇਖੋ ਬੜਾ ਵਧੀਆ ਪ੍ਰੋਪਰ ਲੱਗਾ, ਤੇ ਦੂਜਾ ਸੂਆ ਵੈੜ ਸੂਈ ਹੈ।
ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ ਪੰਦਰਾਂ ਸੋਲਾਂ ਕਿਲੋ ਭਰੀ ਜਾਏਗੀ ਵਧੀਆ ਜੀ।
ਤੋਰੋ ਫਿਰ ਇੱਕ ਵਾਰੀ।
ਇਹ ਹੈ ਠੰਡੀ ਸੀਲ ਹੈ।
ਇਹ ਵੀ ਇਸ ਤਰ੍ਹਾਂ ਹੀ ਆ ਜਿਹੜੀ। ਇਹਦਾ ਵੀ ਧਾਰਾਂ ਦਿਖਾਈ ਦਿਓ। ਠੰਡੀਆਂ ਸੀਲ ਦਾ ਪਤਾ ਲੱਗ ਜਾਂਦਾ ਕਿ ਇਹਦੀ ਕਰੋਸ ਜਿਹੜੀਆਂ ਕਈਆਂ ਨੂੰ ਹੁੰਦਾ ਵੀ ਗਰਮ ਨਾ ਹੋਣ।
ਇਹ ਉੱਤਰ
ਤੇ ਉਸ ਤਰ੍ਹਾਂ ਬਾਰਾਂ ਲੀਟਰ ਦੁੱਧ ਹੈਗਾ ਇਹਦੇ ਕੋਲ ਪੱਕਾ।
ਓਕੇ ਓਕੇ ਜੀ, ਕੋਈ ਵੀਰ ਆਵੇ, ਕੋਈ ਚੋ ਕੇ ਖੜੇ ਖੜਾਲਾ ਤਾਂ
ਤੇ ਉਸ ਤਰ੍ਹਾਂ ਇਹਦਾ ਮੁੱਲ ਕਿੰਨਾ ਰੱਖਣਾ ਆਪਾਂ?
ਮੁੱਲ ਇਹਦਾ ਹਰਪ੍ਰੀਤ ਜੀ ਛੱਤੀ ਹਜ਼ਾਰ ਚ ਮਾਨਤਾਨ ਕਰਾਂਗੇ, ਛੱਤੀ ਹਜ਼ਾਰ ਚ ਮਾਨਤਾਨ।
ਅੱਛਾ, ਇਹਦਾ ਛੱਤੀ ਹਜ਼ਾਰ ਚ ਮਾਨਤਾਨ ਕਰਨਾ। ਤੇ ਦੁੱਧ ਉਸ ਤਰ੍ਹਾਂ ਬਾਰਾਂ ਲੀਟਰ ਹੈਗਾ ਪੱਕਾ ਮੌਕੇ ਤੇ?
ਮੈਂ ਆਖਣ ਡਿਆ ਹਰਪ੍ਰੀਤ ਜੀ, ਕਿਸੇ ਨੇ ਪੈਸੇ ਦੇਣੇ ਸਾਨੂੰ
ਹਾਂਜੀ ਹਾਂਜੀ।
ਤੇ ਫਾਇਦਾ ਕੀ ਹੈ ਜੇ ਝੂਠ ਮਾਰ ਕੇ ਅਗਲੇ ਨੂੰ ਦੇਤਾ।
ਥਣ ਜਿਹੜਾ ਇਹਦੇ ਕੋਲ ਮੱਝਾਂ ਵਰਗਾ ਥਣ ਲੱਗਾ ਹੈ। ਆਹ ਦੇਖ ਸਕਦੇ ਜੀ।
ਦੋ ਕੰਮ ਹਰਪ੍ਰੀਤ ਜੀ, ਜਿੱਥੇ ਲਈਦੀ ਆ ਨਾ ਆਪਣੇ ਪ੍ਰੋਪਰ ਜਿਹੜੀ ਹੈ ਨਾ ਚਵਾਈਆਂ ਕਰਕੇ ਫੇਰ ਡੰਗਰ ਲਈਦਾ।
ਹਾਂਜੀ। ਠੀਕ ਹੈ।
ਫਿਰ ਕੋਈ ਇੱਕੋ ਹੀ ਪਸਮਾ, ਇਹ ਨਹੀਂ ਹੈਗਾ ਕੋਈ ਡੋਕਲ ਜਾਂ ਕੋਈ ਕਿਸ ਤਰ੍ਹਾਂ ਵੀ।
ਚਲੋ ਖੋਲੋ ਫਿਰ, ਤੋਰ ਦਈਏ ਇਹਨੂੰ।
ਹਾਂਜੀ,
ਆਹ ਦੇਖ ਸਕਦੇ ਥਾਣੇ ਤੇ
ਪਾ ਲਈਦਾ, ਕੋਈ ਪਾਲੇ ਭਾਵੇਂ ਨਾ ਪਾਲੇ ਉਹ ਵੀਰ।
ਛੱਤੀ ਹਜ਼ਾਰ ਤੋਂ ਜਿਹੜਾ ਕਹਿੰਦੇ ਵੀ ਇਹਦਾ ਮਾਨਤਾਨ ਕਰਨਾ ਹੈ। ਬਾਕੀ ਚਲੋ ਕੋਈ ਫੋਨ ਲਾਊਗਾ ਤਾਂ ਆਪੇ ਮੌਕੇ ਤੇ ਹੋ ਜਾਂਦਾ ਵਾ।
ਵੱਛੀ ਵੇਖੋ ਕਿੰਨੀ ਸੁਥਰੀ ਆ ਜੀ,
ਬਾਕੀ ਫਿਕਸ ਜਿਹਾ ਬਹਾਨਾ ਵਾ, ਹੈਗੀ ਵੈੜ ਹੀ ਆ ਤੇ ਮਗਰ ਵੀ ਇਹਦੇ ਵੱਛੀ ਆ।
ਜਿੰਨੀ ਵੱਛੀ ਉੱਤੋਂ ਉਨੀ ਥੱਲਿਓਂ ਆ। ਵੇਖੋ,
ਤੇ ਹੁਣ ਇੱਕ ਗਾਂ ਰਹਿ ਗਈ ਹੈ ਜਿਹੜੀ, ਇਹ ਵੀ ਤੁਹਾਨੂੰ ਦਿਖਾ ਦਈਏ। ਇਹਦੇ ਬਾਰੇ ਵੀ ਦੱਸ ਦਿਓ।
ਇਹ ਗਾਂ ਥੱਲੇ ਹੈਗਾ ਸੀ ਹਰਪ੍ਰੀਤ ਜੀ ਬਾਰਾਂ ਕਿਲੋ ਦੁੱਧ।
ਹਾਂਜੀ।
ਇਹ ਬਿਮਾਰ ਹੋ ਗਈ, ਇਹਨੂੰ ਬੁਖਾਰ ਚੜ ਗਿਆ ਸੀ ਬੜਾ ਜ਼ਿਆਦਾ, ਤੇ ਇੱਕ ਰਾਤ ਦੁੱਧ ਦਈ ਸਾਰੇ ਸੁਕਾ, ਤੇ ਹੁਣ ਪ੍ਰੋਪਰ ਜਿਹੜਾ ਛੇ ਲੀਟਰ ਦੁੱਧ ਆ।
ਹਾਂਜੀ। ਛੇ ਲੀਟਰ ਹੈਗਾ।
ਤੇ ਮਗਰਲੇ ਥਾਂ ਚੋਂ ਨਾ ਇੱਕ ਚੋਂ ਧਾਰਾਂ ਘੱਟ ਨੇ।
ਅੱਛਾ।
ਹਾਂ, ਪਹਿਲਾਂ ਵੀਰਾਂ ਨੂੰ ਬੋਲ ਕੇ ਦੇਣੀ ਆ।
ਠੀਕ ਹੈ।
ਬਾਕੀ ਉਹ ਵੱਛਾ ਜੇ ਵੀਹਾਂ ਦਿਨਾਂ ਦੀ ਸੂਈ ਜੇ।
ਅੱਛਾ, ਤੋਰ ਦੋ ਫਿਰ ਇਹਨਾਂ ਇੱਕ।
ਹਾਂਜੀ,
ਜਿਹੜਾ ਹੁਣ ਮਗਰ ਦੇ ਥਣ ਚ ਧਾਰਾਂ ਜਿਹੜੀਆਂ ਥੋੜੀਆਂ ਹੀ ਆ ਹਨਾ।
ਉਹ ਘੱਟ ਨੇ ਆਖਰ ਪਰ ਹੁਣ।
ਠੀਕ ਹੈ, ਇਹਨੂੰ ਕਿ ਮਸਟੈਟਸ ਹੋ ਗਈ ਸੀ?
ਹਾਂਜੀ, ਮਸਟੈਟਸ ਹੋਣ ਕਰਕੇ ਨਾ ਘਟ ਗਿਆ, ਪਰ ਹੁਣ ਥਣ ਤੋਂ ਪੂਰਾ ਹੋ ਗਿਆ, ਹੋ ਜਾਣਾ।
ਠੀਕ ਹੈ।
ਤੋ ਕੋਈ ਵੀਰ ਵੀਡੀਓ ਤੇ ਮੰਗਾ ਲੇ, ਫਿਰ ਆਪਾਂ ਚੰਗੇ ਨਹੀਂ ਲੱਗੀਦਾ।
ਹਾਂਜੀ। ਆ ਜਾ ਲੈ ਆਓ ਜੀ। ਬਾਕੀ ਉਤਰ ਇਹ ਆ ਵੀ ਰਾਜੀ ਆ, ਸਰੀਰ ਭਰ ਗਈ ਆ ਪੂਰਾ।
ਪਤਾ ਕੀ, ਅਸੀਂ ਹੁਣ ਕਿਸੇ ਵੀਰ ਨੂੰ ਘੱਲ ਦਈਏ, ਉੱਥੇ ਧਾਰਾਂ ਘੱਟ ਨਿਕਲਣਾ ਆਪਣਾ ਚੰਗੀ ਲੱਗਦੀ।
ਹਾਂਜੀ।
ਕੋਈ ਸਾਨੂੰ ਇੰਨੀ ਗੱਲ ਕਵੇ ਵੀ ਤੁਹਾਂ ਗਾਂ ਘੱਲੀ ਵਧੀਆ ਰਹੀ, ਸਾਡਾ ਦਿਲ ਵਾਧਾ ਸਾਫ ਸੁਥਰੀ ਆ, ਵਿਕੇ ਚਾਹੇ ਨਾ ਵਿਕੇ।
ਹਾਂਜੀ ਹਾਂਜੀ। ਹਾਂਜੀ। ਬਾਕੀ ਜੋ ਵੀ ਆ ਗੱਲ ਦੱਸ ਕੇ ਦੋ, ਅਗਲੇ ਦੀ ਮਰਜ਼ੀ ਲਵੇ।
ਹਾਂ, ਦੋ ਚਾਰ ਬੱਝੀ ਰਹੇ, ਸਾਨੂੰ ਕੀ ਆਖਣ ਡਈ ਆ, ਸਾਨੂੰ ਦੁੱਧ ਦੇਣ ਡਈ ਆ।
ਹਾਂਜੀ ਹਾਂ। ਹਾਂਜੀ ਹਾਂਜੀ। ਠੀਕ ਆ।
ਤੇ ਪਤਾ ਕੀ ਆ, ਕਿਸੇ ਨੂੰ ਐਵੇਂ ਝੂਠ ਮਾਰ ਕੇ ਪੈਸਾ ਨਹੀਂ ਨਾਲ ਜਾਣਾ।
ਹਾਂਜੀ ਹਾਂਜੀ। ਤੇ ਆਹ ਬੱਚਾ ਜਿਹਦਾ ਬਾਕੀ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦੀ ਸੂਈ ਆ, ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਹੀ ਆ।
ਹਾਂ, ਇਹ ਵੀ ਕੋਈ ਪੰਗਾ ਨਹੀਂ ਲੈਂਦੀ, ਇਹ ਵੀ ਇਸ ਤਰ੍ਹਾਂ ਦੇ। ਆਖੋ ਤਾਂ ਹੁਣ ਚਵਾਈ ਕਰਾ ਕੇ ਵੀ ਦਿਖਾ ਦਿੰਦੇ।
ਬਾਕੀ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਆ ਤੇ।
ਦੁੱਧ ਸੰਘਣਾ ਜੀ।
ਅੱਛਾ।
ਹਾਂਜੀ ਹਾਂਜੀ,
ਸੰਗੀ ਤੇ ਬੰਤੀ ਹੈ ਜਿਹੜਾ ਬੱਚਾ ਇਹਦਾ। ਥਣ ਕਿਹੜਾ ਘੱਟ ਵੀਰ ਜੀ ਇਹਦਾ?
ਥਣ ਆੜਾ ਘੱਟ ਜੀ।
ਆ ਬੈਨੀ ਦਾ ਮਗਰਲਾ ਥਣ।
ਚੋਣ ਬੜੀ ਪੋਲੀ ਆ, ਥੱਲੇ ਵੀ ਧਾਰਾ ਮਾਰ ਕੇ ਵਿਖਾ ਦੇ।
ਆ ਜਿਹੜਾ ਥਣ ਘੱਟ ਆ ਉਹਦੇ ਚੋਂ ਧਾਰਾਂ ਦੇਖਾਂ ਨੂੰ।
ਹਾਂ, ਆ ਜੇ ਕੋਈ ਹੁਣ ਗਿਲਟੀ ਨਹੀਂ ਰਹਿ ਗਈ ਹਰਪ੍ਰੀਤ ਜੀ, ਕੋਈ ਕੁਛ ਨਹੀਂ ਆਇਆ, ਤਾਂ ਪੋਲਾ ਸਾਰਾ ਕੁਝ ਸਾਫ ਸੁਥਰਾ।
ਠੀਕ ਹੈ।
ਹੁਣ ਦੁੱਖ ਆਉਣਾ ਕੋਈ ਵੱਡੀ ਗੱਲ ਨਹੀਂ ਆ।
ਹਾਂਜੀ ਹਾਂਜੀ, ਹੁਣ ਸਾਹ ਵਾਲੀਆਂ ਚੀਜ਼ਾਂ ਆ।
ਹਾਂ, ਉਹਨਾਂ ਸੁੱਖ ਆਉਣਾ ਤੇ ਦੁੱਖ ਵੀ ਆਉਣਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਚੌਵੀ ਹਜ਼ਾਰ ਚ ਮਾਨਤਾਨ ਕਰਦਾ ਕੋਈ ਵੀਰ, ਕੋਈ ਗੱਲ ਨਹੀਂ।
ਅੱਛਾ।
ਹਾਂਜੀ, ਇਹ ਬੱਚੀ ਦੇ ਸੱਚ ਪੁੱਛੋ ਤੀਹ ਹਜ਼ਾਰ ਤੋਂ ਬਾਹਰ ਲਈ।
ਠੀਕ। ਅੱਛਾ।
ਚਲੋ ਹੁਣ ਤੁਹਾਨੂੰ ਪਤਾ ਹੋਣਾ ਜੇ ਵਪਾਰ 'ਚ ਸਾਰੇ ਆ ਕੇ ਨਫੇ ਮਿਲਨੇ ਆ ਤੇ ਘਾਟੇ ਕਿਹਨੂੰ ਪੈਣੇ।
ਆਹ ਸਾਰੀਆਂ ਚੀਜ਼ਾਂ ਨਾਲ ਹੀ ਆ। ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਚਲੋ ਸਾਰੀਆਂ ਸੂਈਆਂ ਵਾ, ਤੁਹਾਡੇ ਘਰੋਂ ਚੁਆਈ ਕਰਕੇ ਕੋਈ ਤਸੱਲੀ ਕਰਕੇ।
ਹਾਂ ਤੇ ਹਾਂਜੀ, ਸਾਡੇ ਘਰ ਚਵਾਈ ਕਰਕੇ ਆਪਣੀਆਂ ਤਸੱਲੀਆਂ ਕਰਕੇ ਖੜੇ ਕੋਈ ਵੀਰ ਕਿ ਵਹਿੜਾਂ ਸੁਥਰੀਆਂ ਨੇ, ਕਹਿ ਹੋਵੇ ਸਾਨੂੰ ਕੋਈ ਟੈਨਸ਼ਨ ਹੋਵੇ ਵੀ ਯਾਰ ਇਹਨਾਂ ਇੰਨਾ ਦੁੱਧ ਨਹੀਂ ਦੇਣਾ, ਜੇ ਸਾਡੇ ਘਰੇ ਕੋਈ ਆ ਗਿਆ ਤੇ ਚਵਾਵਾਂਗੇ ਕਿਸ ਤਰ੍ਹਾਂ।
ਹਾਂਜੀ। ਜੋ ਵੀ ਆ ਸਾਰਾ ਕੁਝ ਤੁਹਾਡੇ। ਹਾਂਜੀ। ਹਾਂਜੀ ਹਾਂਜੀ।
ਅਸੀਂ ਉਦਣ ਵੀਰ ਬੱਲੇ ਮੱਥੇ ਵਾਲੀ ਵਹਿੜ ਪਾਈ ਸੀ,
ਹਾਂਜੀ ਹਾਂਜੀ।
ਉਹ ਇੱਧਰ ਗਈ ਨਾ ਕਿਲੇ ਦਾ ਇਹ ਕਿਹੜਾ ਪਿੰਡ ਸੀ, ਬਟਾਲੇ ਵੱਲ ਗਈ।
ਚਲੋ ਠੀਕ ਹੈ।
ਉਹ ਵੀਰ ਆਇਆ, ਆਂਦਾ ਮੈਂ ਚੋਣੀ।
ਹਾਂਜੀ।
ਮੈਂ ਕਿਹਾ ਚੋ ਜੀ। ਸਵੇਰੇ ਆਇਆ ਚੋ ਕੇ, ਮੈਂ ਲੀਟਰ ਮਾਰੋ, ਤੁਸੀਂ ਪੈਸੇ ਦੇਣੇ ਹਨ, ਠੀਕ ਹੈ ਨਾ।
ਹਾਂਜੀ। ਹਾਂਜੀ।
ਤੇ ਫੇਰ ਨਾ ਕਰੋ ਦੀ ਆਇਆ, ਪੂਰੀ ਤਸੱਲੀ ਹੋ ਗਈ, ਉਸ ਵੇਲੇ ਦੇ ਕੇ ਪੈਸੇ ਲੱਦ ਕੇ ਲੈ ਗਿਆ। ਸੱਚ ਪੁੱਛੋ ਮੇਰੇ ਘਰੇ ਵੀ ਉਹਨੂੰ ਤਿੰਨ ਹਜ਼ਾਰ ਮੁਨਾਫਾ ਮਿਲਦਾ ਸੀ, ਪਰ ਉਹ ਆਂਦਾ ਮੈਂ ਇੱਕ ਗਾਂ ਇੱਧਰ ਛੱਡਣਾ ਤੋਂ ਲਈ ਤੇ ਮੈਂ ਨਹੀਂ ਇੱਥੇ ਵੇਚਣੀ ਆ, ਹਾਂ ਤੇ ਮੈਂ ਘਰੇ ਜਾ ਕੇ ਵੇਚਣੀ ਆ।
ਠੀਕ ਹੈ। ਅੱਛਾ। ਅੱਛਾ। ਠੀਕ ਹੈ। ਤੇ ਬਾਕੀ ਚਲੋ ਕੋਈ ਫੋਨ ਲਾਵੇ।
ਕੋਈ ਵੀਰ ਫੋਨ ਲਾਵੇ ਕੋਈ ਗੱਲ ਨਹੀਂ, ਬਾਕੀ ਸੁਥਰਾ ਮਾਲ ਹੈ ਸਾਰਾ ਜੀ।
ਠੀਕ ਹੈ ਜੀ।
ਹਾਂ।